ਵੀ ਵਾਇਰਲ ਹੋ ਸਕਦੀ ਆ
ਹਾਂ
ਅੱਛਾ ਫੁੱਫੜ ਕਿਹੜਾ?
ਆ ਬੈਠਾ
ਸਾਹਮਣੇ
ਰਾਤ ਹੋ ਗਿਆ
ਦਵਿੰਦਰ ਫੁੱਫੜ ਜੀ।
ਹੈ
ਮੈਂ ਸਹੀ ਗੱਲ ਇਹਨਾਂ ਨੂੰ ਮੈਂ ਦੱਸ ਦਿੰਦਾ ਵੀ ਰਾਤ
ਫੁੱਫੜ ਜੀ।
ਫੁੱਫੜ ਜੀ ਇਟਲੀ ਵਾਲੇ ਇੰਡੀਆ ਵਾਲੇ ਤਾਂ ਭਾਈ ਬਾਥਰੂਮ ਬੂਥਰੂਮ ਵਿੱਚ ਝਾੜੂ ਝੂੜੂ ਪੋਚਾ ਪੋਚਾ ਲਾਉਣਾ ਪੈਣਾ।
ਮੈਂ
ਇੰਡੀਆ ਵਾਲੇ ਨਹੀਂ ਨਾ ਹੁਣ ਇਟਲੀ ਵਾਲੇ ਆ।
ਇਟਲੀ ਵਾਲੇ ਕਿੱਥੇ ਭੂਆ ਕਿੱਥੇ ਆ?
ਭੂਆ ਇੰਡੀਆ।
ਤੇ ਫੇਰ ਕਾਹਦੇ ਫੇਰ ਕਾਹਦੇ ਫੁੱਫੜ ਜੀ ਓਏ?
ਜਿੱਥੋਂ ਬ੍ਰਾਂਡ ਇਸ਼ੂ ਹੋਣੇ ਤੇਰੇ। ਤੜਕੇ ਬ੍ਰਾਂਡ ਇਸ਼ੂ ਕਰਾ ਦੂੰ ਮੈਂ ਤਾਂ।
ਬਿਨਾ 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 ਭੂਆ ਤੋਂ ਫੁੱਫੜ ਕਾਹਦੇ ਹੋਏ?
ਕਰਾ ਦੇ। ਹਾਂ ਫੁੱਫੜ ਕਾਹਦੇ?
ਅੱਛਾ ਉਹ ਕੀ ਆ?
ਉਹ ਫੁੱਫੜ ਜੀ।
ਆ ਕੀ ਆ?
ਹੈ?
ਆ ਕੀ ਆ?
ਇਹ ਬਾਈ
ਇਹ ਨਾਂ ਦੇ ਫੁੱਫੜ ਜੀ।
ਇਧਰ ਇਧਰ ਭੂਆ ਵੀ ਆ।
ਉਹ ਉਹ ਕੌਣ ਆ? ਉਹ ਕੌਣ ਆ?
ਉਹ ਭੂਆ ਜੀ।
ਹਾਂ।
ਨਾਲ ਜਵਾਨ ਫੈਮਿਲੀ ਆ ਅੱਜ ਬੱਚੇ ਆ।
ਹਾਂ
ਸਹੀ ਹੈ ਨਾ ਉਹ ਫੁੱਫੜ ਜੀ ਵੱਜਣੇ ਆ।
ਕੋਈ ਗੱਲ ਨਹੀਂ ਬੇਫਿਕਰ ਰਹਿ ਤੜਕਿਓ ਬੈਣਾ ਤੇਰੀ ਹਿੱਕ ਤੇ।
ਜਿਹੜੇ ਸਿੰਗਲ ਆ ਗਏ ਜਿਹੜੇ ਸਿੰਗਲ ਆ ਗਏ ਫੁੱਫੜ ਜੀ ਨਹੀਂ। ਹੁਣ ਉਹ ਚਾਚਾ ਲੱਗਦਾ ਉਹਨੂੰ ਕਿ ਨਾ ਚਾਚਾ
ਉਹ ਉਹ ਮਤਲਬ ਹੁਣ ਚਾਚਾ ਨਹੀਂ?
ਨਹੀਂ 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 ਮੈਂ
ਕਾਹਦਾ ਉਹਨੂੰ ਕਹੀਦਾ
ਹੈ ਨਹੀਂ
ਭਰ- ਅਸੀਂ ਭਰਾ।
ਉਹਨੂੰ ਕਹੀਦਾ ਪੀਤੇ ਆਟਾ ਗੁੰਨ ਲਾ ਰੋਟੀ ਲਾਈਏ।
ਆਟਾ ਫਿਰ ਗੁੰਨਣ ਵਾਲਾ ਪਿਆ।
ਹੈ?
ਹੁਣ ਮੈਂ ਸਾਗ ਵਾਲੇ ਕੋ ਬਾਲਟੀ ਤੇ ਧੋਇਆ ਆ।
ਹੁਣ ਆਹ ਆਪਣਾ ਮੋਲ ਗੁੰਨੋ।
ਅਨਮੋਲ ਬਾਰੀ ਬਦਲ ਗਈ।
ਮੋਲ ਮੋਲੀ ਦੀ ਵਾਰੀ ਅੱਜ। ਆ ਤੇ ਗੁਰਦੁਆਰੇ
ਅੱਛਾ ਆਹ ਮਤਲਬ ਇੰਡੀਆ ਦੇ ਹਿਸਾਬ ਨਾਲ ਫੁੱਫੜ ਕੌਣ ਆ?
ਤੁਸੀਂ।
ਉਹ ਤਾਂ ਕਹਿੰਦੇ ਇੰਡੀਆ ਵਾਲਾ ਮੈਂ ਆ
ਉਹ ਤੁਸੀਂ ਤਾਂ ਪਠਾਨਕੋਟ ਤੇ ਜਾ ਗਏ
ਉਹ ਤਾਂ ਇਟਲੀ ਵਾਲਾ ਉਹ ਤਾਂ ਇਟਲੀ ਵਾਲਾ 14 ਸਾਲ ਪੁਰਾਣਾ
ਮੈਂ ਤਾਂ ਇਟਲੀ ਆ।
ਉਹ ਤਾਂ ਇਟਲੀ ਚ ਹੁਣ ਫੈਮਿਲੀ ਆ ਉਹਦੀ ਉਹ ਤਾਂ ਭੂਆ ਫੁੱਫੜ ਲੱਗਣੇ ਹੀ ਆ।
ਹਾਂ। ਤੇ ਫਿਰ ਇੰਡੀਆ ਵਾਲਾ ਫੁੱਫੜ ਨਹੀਂ?
ਇੰਡੀਆ ਫੁੱਫੜ ਰਹਿ ਗਈ ਏਅਰਪੋਰਟ ਤੇ ਪਿੱਛੇ। ਹੁਣ ਨਹੀਂ ਫੁੱਫੜ ਜੀ ਇੰਡੀਆ ਆ ਗਿਆ
ਉਹ ਫਿਰ ਇੰਡੀਆ ਦਾ ਫੁੱਫੜ ਹੀ ਆ ਤੇਰਾ ਮੈਂ।
ਲੈ ਮਿੱਤਰੋ ਰੌਲਾ ਪੈ ਗਿਆ ਫੁੱਫੜ ਦਾ।
ਏਅਰਪੋਰਟ ਤੋਂ ਪਿੱਛੇ ਪਿੱਛੇ
ਫੁੱਫੜ ਦਾ ਰੌਲਾ ਪੂਰੇ ਹੀ ਪਾਤਾ।
ਫੁੱਫੜ ਅਸੀਂ ਦੋਵੇਂ ਆ ਪਰ ਇਹ ਇੰਡੀਆ ਤੋਂ ਆਇਆ ਕਹਿੰਦਾ ਜਿੰਨਾ ਚਿਰ ਭੂਆ ਨਹੀਂ ਆਉਂਦੀ ਉਹਨਾਂ ਚਿਰ ਫੁੱਫੜ ਏਅਰਪੋਰਟ ਤੇ ਹੀ ਰਹਿ ਗਿਆ ਪਿੱਛੇ।
ਹਾਂ ਕਰਾ ਦੇ ਸਰਪੰਚੀ ਚੱਲੀ ਜਾਂਦੀ ਆ, ਆਪਾਂ ਸਰਪੰਚ ਨੂੰ ਭਾਗ ਰਾਜੀਨਾਮਾ ਕਰ ਲੈ
ਬ੍ਰਾਂਟ ਜਾਰੀ ਕਰਾਉਂ ਤੜਕੋਂ ਤੇਰੇ। ਉਹਦਾ ਵੋਟਾਂ ਪਏ ਨੇ ਕੱਲ ਨੂੰ ਤਾਂ ਬਾਥੂ ਨੂੰ ਪੰਜ ਵਜੇ ਦਾ ਮੁਕਾਬਲਾ ਹੋ ਜਾਣਾ।
ਬਸ ਫੇਰ ਸਹੀ ਆ।
ਉਹ ਸਾਡਾ ਸਰਪੰਚ ਬਣਿਆ ਬਣਾਇਆ।
ਹਾਂ ਵੇਲੋ ਆ ਇੰਨਾ ਰੌਣਕ ਮੇਲਾ ਆ ਆਪਣੇ ਇੱਥੇ ਘਰੇ ਚੱਲਦਾ।
ਤੁਹਾਡੇ ਵਾਲਾ ਸਰਪੰਚਾਂ ਦੇ ਡਾਮਾ ਡੋਲਾ ਇੱਕ ਵੋਟ ਦਾ ਹੀ ਹੋਈ ਫਿਰਦੇ ਆ।
ਸਾਡੇ ਵਾਲਾ ਦਾ ਭਰਾਵਾ ਕੰਮ ਕਿਹੜਾ ਹੁਣ
ਫੁੱਫੜ ਦਾ ਰੌਲਾ ਪੈ ਗਿਆ ਅੱਜ ਅੱਜ ਫੁੱਫੜ ਪਿੱਛੇ ਜੱਪ ਪੈ ਗਿਆ।
ਫੁੱਫੜ ਦਾ ਰੌਲਾ ਹੁਣ ਕਰੀਏ
ਫੁੱਫੜੂ
ਜੱਬ ਬਣੇ ਜੇ ਇਹਨੂੰ ਇੱਥੇ ਫੁੱਫੜ ਕਹਿੰਦੇ ਇਹਨੇ ਕੰਮ ਨਹੀਂ ਕਰਨਾ।
ਫੁੱਫੜੂ ਤੇ ਰੱਬ ਨੂੰ ਪੈ ਗਿਆ
ਕਰ ਪੈਣਾ ਸਾਡੇ ਕੰਮ
ਆ ਇਹ ਵੀ ਇਹ ਵੀ
ਆਹ।
ਇੱਕ ਬੰਦਾ ਘੱਟ ਜਾਣਾ ਪੰਜਾਂ ਚੋਂ।
ਇਹ ਤੇਰੀ ਇਹ ਗੱਲ 'ਚ ਵੀ ਲੌਜੀਕ ਆ।
ਅੱਜ ਕੀ ਕੀਤਾ ਮੈਂ? ਤੜਕਿਓ ਕੀ ਕੀਤਾ ਸੀ ਮੈਂ?
ਹਾਂ ਜੇ ਤੁਹਾਨੂੰ ਫੁੱਫੜ ਜੀ ਕਹਿੰਦੇ ਤੁਸੀਂ ਕਹਿਣਾ ਸੀ ਏਦਾਂ ਕਰੋ ਭਤੀਜੇ ਰੋਟੀ ਲੈ ਕੇ ਆਓ।
ਹਾਂ।
ਥਾਲ 'ਚ ਲੈ ਕੇ ਆਓ।
ਹਾਂ। ਨਾਲ ਸਲਾਦ ਵੀ ਮੰਗਣਾ ਸੀ ਮੈਂ।
ਹਾਂ ਸਲਾਦ ਵੀ ਮੰਗਣਾ। ਹੁਣ ਜੇ ਕਹੀਦਾ ਉਹ ਫੁੱਫੜ ਚੱਲ ਬਾਥਰੂਮ 'ਚ ਝਾੜੂ ਮਾਰ।
ਹਾਂ
ਉੱਠ ਕੇ ਮਾਰਨ ਲੱਗ ਗਿਆ ਨਾ।
ਝਾੜੂ ਕਿੱਥੇ ਆ ਪਹਿਲਾਂ ਲਿਆ।
ਅਨਮੋਲ ਬਾਥਰੂਮ ਚ ਕੀ ਕੀ ਕੀਤਾ? ਪੋਚਾ ਮਾਰਿਆ ਨਾ?
ਮੈਂ ਮੈਂ ਤਾਂ ਉਹ ਬਲੌਕ ਹੀ ਖੋਲੀ ਵਾਲੀ ਬਲੌਕ ਹੀ ਖੋਲੀ ਆ ਤੂੰ ਨਹੀਂ ਖੋਲਣ ਜੋਗੇ ਸੀ ਯਾਰ ਕੰਮ ਤਾਂ ਫੁੱਫੜ ਨੂੰ ਹੀ ਕਰਨਾ ਪੈਣਾ ਸੀ ਜੇ ਭਤੀਜਿਆਂ ਤੋਂ ਨਹੀਂ ਹੋਇਆ ਤਾਂ ਫੁੱਫੜ ਨੇ ਕਰਨਾ ਸੀ ਫਿਰ ਹੈਂ ਭਤੀਜੇ ਜਦੋਂ ਨਿਕੰਮੇ ਹੋਣ ਦੱਸ ਕੀ ਕਰੇ ਫੁੱਫੜ
ਪੋਚਾ ਵੀ ਮਾਰਿਆ ਨਾ? ਆ ਰੂਮ ਚ ਕਿਹਨੇ ਪੋਚਾ ਮਾਰਿਆ? ਤੇ ਬਾਥਰੂਮ
ਮਾਮਾ ਸਾਡਾ ਜਾਣਾ
ਉੱਪਰ ਏਅਰਪੋਰਟ ਤੋਂ ਜਿਹੜਾ ਛੜਾ ਬੰਦਾ ਨਾ ਏਅਰਪੋਰਟ ਤੋਂ ਕਿੱਥੇ ਕਿੱਥੇ ਰਹਿ ਕੇ ਰਿਹਾ
ਐਵੇਂ ਸੜਾ ਬੰਦਾ ਮਗਰ ਫੈਮਿਲੀ ਆ ਜੁਆਇੰਟ ਫੈਮਿਲੀ ਆ
ਛੜਾ ਨਹੀਂ
ਉਹ ਜਦੋਂ ਆਊਗੀ ਉਦੋਂ ਉਦੋਂ ਕਹਾਂਗੇ ਤੈਨੂੰ।
ਉਹ ਉਦੋਂ ਪੂਰਾ ਆਦਰਮਾਨ ਨਹੀਂ
ਆ ਸਾਰੀ ਫੈਮਿਲੀ ਜੁਆਇੰਟ ਹੀ ਬੈਠੀ ਆ
ਉਦੋਂ ਕਿਆ ਕਰਾਂਗੇ ਫੁੱਫੜ ਜੀ ਰੋਟੀ ਚਾਰ ਨਾਲ ਕਿ ਗੰਢੇ ਨਾਲ ਕਿ ਦਾਲ ਨਾਲ ਕਿਹੜੀਆਂ ਦੋ ਤਿੰਨ ਸਬਜ਼ੀਆਂ ਬਣਾਈਏ ਪਨੀਰ ਪਨੂਰ ਉਦੋਂ ਫੁੱਫੜ ਜੀ।
ਤੇ ਗੰਡੇ ਨਾਲ। ਨਾਲ ਫਿਰ ਮਿੱਠਾ ਵੀ ਮੰਗਿਆ ਕਰੂ ਨਾ ਫੁੱਫੜ ਕੱਲਾ ਦਾਲ ਸਬਜ਼ੀ ਨੂੰ ਨਹੀਂ ਸਰਨਾ
ਉਦੋਂ ਤਾਂ ਲਿਆਇਆ ਕਰਾਂਗੇ। ਹਾਂ।
ਤੇ ਹੁਣ
ਹੁਣ ਕਹੀਦਾ ਫੁੱਫੜ ਨੂਨ ਮਿਰਚਾਂ ਵਾਲੀ ਖਾਣੀ ਹੈ ਕਿ ਚਾਰ ਨਾਲ ਖਾਣੀ ਦੱਸ ਦੇ ਮਾੜਾ ਜਿਹਾ ਛੇਤੀ ਛੇਤੀ।
ਦੇਖ ਫੁੱਫੜ ਦੀ ਸੇਵਾ ਹੁੰਦੀ ਕਿ ਨਹੀਂ ਹੁੰਦੀ ਪੈ ਨਾ ਨਾਰ ਮੂਰੇ ਨਹੀਂ ਪੈ ਨਾ ਨਾਰ ਮੂਰੇ
ਆ ਆ ਹਾਂ
ਉਹ ਫੁੱਫੜ ਮੂਹਰੇ ਪਏ
ਉਹ ਤਾਂ ਫੁੱਫੜ ਵੀਡੀਓ ਬਣਾਉਣ ਲੱਗ ਪਿਆ
ਆ ਆ ਵੇ ਨਾ ਆ ਨਾਲ ਪਏ ਨਹੀਂ ਨਹੀਂ
ਅਦੇ ਸੀਵੇ ਵਾਲੀ ਕੌਲੀ ਪਈ ਹੈ ਕਿ ਨਹੀਂ ਪਈ ਉਹ
ਨਹੀਂ ਨਹੀਂ
ਖਾਲੀ ਆ ਇਹਦਾ।
ਭਤੀਜੇ ਦੀ ਕੌਲੀ ਉਹ ਪਈ ਆ ਮੂਧੀ ਇਹਦਾ
ਖਾਲੀ ਧਰੀ ਆ ਤੇਰੇ ਮੋਰੇ
ਨਹੀਂ ਨਾ
ਖਾਧੀ ਆ ਉਹਨਾਂ ਨੂੰ ਤਾਂ ਹੀ ਖਾਲੀ ਪਈ ਆ ਹਨਾ ਪੁੱਤ
ਉਧਰ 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 ਸਾਡਾ ਇੱਕ ਦੋਤਾ ਬੈਠਾ ਨਹੀਂ ਨਹੀਂ ਪੋਤਾ
ਦੋ
ਦੋ ਦੋ ਤਾਂ ਹੀ ਆ ਦੋ ਤਾਂ ਪੋਤਾ ਕਿਉਂ
ਹਾਂ
ਨਾਨਕੇ ਅਸੀਂ ਵੀ ਆ।
ਇਹ ਵੀ ਕਨਫਿਊਜ਼ਨ ਹੋ ਗਈ
ਤੇ ਕੋਈ ਕਨਫਿਊਜ਼ਨ ਨਹੀਂ
ਨਾਲ ਕਾਲਾ ਭਰਾਵਾ ਖੂਨ ਵਗ ਜੂ ਪੂਰਾ ਤੇਰੇ ਤੇ ਰੰਗਾਈ
ਉਹ ਪਾਈ ਆ ਫੋਨ ਵੱਜਣਾ ਬਹਿ ਹੱਥ ਨਾਲ ਖੇਡਣਾ ਬਹੁਤ ਵੱਜਣਾ ਫੋਨ ਆਪਣਾ
ਨਹੀਂ ਨਹੀਂ ਗੋਰਾ ਲੈ ਗਿਆ ਫੇਰ ਲਾਉਣੀ ਲਵਾਓ ਉਹਦੇ।
ਉਹ ਗੋਰਾ ਫੇਰ ਲਾਉਣੀ ਹਾਸੀ ਕਹਿੰਦਾ ਅਜੇ ਇੱਧਰ
ਕਿੱਥੋਂ ਲੈ ਕੇ ਆਇਆ?
ਇਧਰ ਮਾਮਾ ਭਾਂਜਾ ਆ ਬੈਠੇ ਆ
ਉਧਰ ਹੀ ਕਹਿੰਦੇ ਲੈ ਕੇ ਆਇਆ ਵਾ ਉਹ
ਇੱਥੋਂ ਵੀ ਮਿਲ ਜਾਂਦੀ ਆ ਜੋ
ਇਹ ਪਏ ਗੱਲਾਂ ਬਾਤਾਂ ਇਹ ਕਰ ਰਹੇ ਆ
ਉਧਰੋਂ ਲੈ ਕੇ ਨਹੀਂ ਆਏ ਉਧਰੋਂ ਲੈ ਕੇ ਆਵਾਂਗੇ ਚੱਪਲਾਂ ਪਾ ਗੋਰੇ ਦਵਿੰਦਰ ਚੱਪਲਾਂ ਪਾ ਭਾਈ ਨੇ ਆ ਪਲਾ
ਨਹੀਂ ਨਹੀਂ ਇੱਧਰ ਗਿਆ ਗਿਆ ਨਹੀਂ ਮੈਂ।
ਤੁਸੀਂ ਨਾ ਇੱਕ ਚੱਪਲਾਂ ਦਾ ਜੋੜਾ ਇੱਥੇ ਰੱਖੋ ਮੇਰਾ ਜਿਵੇਂ ਰੱਖਿਆ ਹੋਇਆ ਉਹ
ਰੱਖਣਾ ਹੀ ਪੈਣਾ ਆਪਣੇ ਮੈਨੂੰ ਹਾਂ ਇਹ ਰੱਖਾਂਗੇ
ਇਹ ਵੀ ਨਹੀਂ
ਚੱਲ ਗਏ ਜਵਾਕ ਵੀ ਥੱਕੇ ਪਏ ਆ ਜਵਾਕਾਂ
ਹੂੰ
ਰੋਟੀ ਨਹੀਂ ਖਾਣੀ ਤੜਕਾ ਲਾ ਗਿਆ ਸਾਹਿਬ ਨੂੰ ਰੋਟੀਆਂ ਲਾਉਣ ਨੂੰ ਮਿੰਟ ਪੰਜ ਲਾਉਂਦੇ
ਨਾ ਨਾ ਸਾਡਾ ਸਾਰਾ ਨਾ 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 ਸਾਡੇ ਮੇਰੇ ਸਾਰਾ ਕੁਝ ਤਿਆਰ ਆ ਇਹ ਤਾਂ ਕਹਿੰਦੇ ਸੀਗੇ ਮੈਂ ਕਿਹਾ ਨਹੀਂ ਅੱਜ ਉੱਧਰ ਰੱਖਣੀ ਵੇ ਇਹ ਕਹਿੰਦੇ ਸੀ ਇੱਧਰ ਰੱਖੇ ਦਾ ਸ਼ਾਮ ਦੀ ਰੋਟੀ
ਐਦਾਂ ਕਰ ਮੋਲੂ ਆ ਲਾਇਆ ਕਰ ਰੰਗ ਗੋਰਾ ਹੋ ਜੂ। ਇਹਦੇ ਤਾਂ ਮੰਗਾਈ ਐ ਸਪੈਸ਼ਲ
ਗੋਰਾ ਹੀ ਆ ਮੁੱਲ ਦਾ ਕਹਿੰਦੇ ਨਾ
ਇੱਥੇ ਪਤਾ ਕੀ ਆ ਇੱਥੇ ਵੀਰ ਮੇਰੋ ਵੀ ਚੰਮ ਦਾ ਮੁੱਲ ਨਹੀਂ ਕੰਮ ਦਾ ਮੁੱਲ ਪੈਣਾ ਇੱਥੇ
ਨਹੀਂ ਨਹੀਂ ਚੰਮਦਾ ਵੀ ਪਊਗਾ।
ਨਹੀਂ
ਫੇਰ ਹੀ ਕਹਿੰਦੇ ਆ ਆਪਣਾ
ਅੱਜ ਅੱਜ ਸੀ ਮੈਂ ਬਿਮਾਰ ਤੇ ਫਿਰ ਵੀ ਦਿਹਾੜੀ ਲਾਈ ਬਹੁਤ ਸੀ ਬੁਖਾਰ ਚੜਿਆ ਫਿਰ ਹਾਂ ਮੈਂ ਕੀਤਾ ਸੀਮੈਂਟ ਵੀ ਲਾਇਆ ਸਾਰਾ ਕੁਝ ਕੀਤਾ।
ਹਾਰਡ ਵਰਕ ਕੀਤਾ
ਕਰਨਾ ਹੀ ਪੈਣਾ ਸੀ ਬਾਈ।
ਸੀਮੈਂਟ ਕਿਵੇਂ ਲਾਇਆ ਸੀਮੈਂਟ ਕਿਵੇਂ ਲਾਇਆ ਦੱਸੋਗੇ ਸੱਤ ਬੋਰੀਆਂ ਮੇਰੀ ਰੇਹੜੀ ਤੇ ਰੱਖ ਦਿੰਦੇ ਸੀ, ਗੱਡੀ 'ਚ ਬੜਾ ਸੁੱਟ ਦਿੰਦੇ ਇਕੱਲੇ ਉਹ ਮੈਂ ਰੋੜ ਕੇ ਲਿਆਂਦਾ ਸੀ ਥੱਲੇ ਬੇਸਮੈਂਟ 'ਚ
ਨਹੀਂ ਸੀਮੈਂਟ
ਤੇ ਫਿਰ ਤੂੰ ਹੀ ਤਾਂ ਕਰ
ਕਰਨਾ ਹੀ ਪੈਣਾ ਸੀ ਹੁਣ ਜਿੱਦਾਂ ਮੋਲ ਜਾਂਦਾ ਗਰੋਸਰੀ ਤੇ ਜਾਂਦਾ ਇਹਨੇ ਪਹਿਲਾਂ ਕਿਹਾ ਕਹਿੰਦਾ ਮੈਂ ਗੁੰਗਾ।
ਨਹੀਂ ਨਹੀਂ।
ਹੁਣ ਉਹਨੂੰ ਕੀ ਪਤਾ ਗੁੰਗਾ ਕਿਹੜੀ ਗੱਲ ਤੋਂ?
ਮੈਨੂੰ ਕਹਿੰਦਾ
ਉਹਨੂੰ ਕੁੜੀ ਜਾਣਦੀ ਆ ਮੈਨੂੰ ਉਹ। ਮੈਂ ਨਹੀਂ ਹੁਣ ਜਾਣਨ ਲੱਗ ਗਈ। ਮੈਨੂੰ ਕਿਹਾ ਵਾ ਮੈਂ ਕਿਹਾ ਹਾਂ।
ਅੱਛਾ। ਆ ਵੇਲਾ ਆ ਆਇਆ ਆਇਆ
ਉਹ ਮੈਨੂੰ ਵੇਖ ਕੇ ਕਹੇ
ਇਹ ਸਮਾਨ ਲੈਣ ਗਿਆ ਅੱਜ ਉੱਥੇ ਪਤਾ ਨਹੀਂ ਕੀ ਲੈਣ ਗਿਆ। ਉਹ ਕਹਿੰਦੀ ਐ ਕੀ ਚਾਹੀਦਾ ਤੈਨੂੰ?
ਉਹ ਮੈਨੂੰ ਉਹਨੇ ਅੱਜ ਮੈਨੂੰ ਵੇਖ ਕੇ ਹੀ ਕਹਿੰਦਾ ਕਿ ਨਹੀਂ ਹਾਂ।
ਇਹਨੇ ਖੰਡ ਦਾ ਪੈਕਟ ਕੱਢਿਆ ਤੇ ਮੂਹਰੇ ਕਰਤਾ ਤੇ
ਡੌਗ ਤੇ ਗਏ ਹੋਣੇ
ਡੌਗ ਤੇ ਡੌਗ ਤੇ ਹਾਂ।
ਸਮਾਨ ਲੈ ਕੇ ਚੱਲਿਆ ਗਿਆ
ਹੂੰ, ਉਹ ਕਹਿੰਦੀ ਹਾਂ ਹਾਂ ਹਾਂ।
ਡੌਗ ਤੇ ਗਏ ਹੋਣੇ।
ਮੈਂ ਕਿਹਾ ਹਾਂ।
ਮੈਂ ਸੋਚਿਆ ਗੂੰਗਾ
ਕੁੱਤੇ ਨਾਲ
ਮੈਂ ਮੈਂ ਕੱਢਾ ਮਗਰੋਂ ਖੰਡ ਦਾ
ਬੋਲਾ ਕਿਵੇਂ ਆ
ਮੈਂ ਕਿ ਛੱਡ ਤੇ ਹੁਣ ਇਹ ਕਿੱਥੋਂ ਜੂਸ
ਪੈਕਟ ਆਇਆ ਕਰਕੇ ਮੈਂ ਕਿਹਾ ਕਰਕੇ ਖੰਡ ਦਾ ਪੈਕਟ ਚਾਹੀਦਾ। ਉਹਨੇ ਮੈਨੂੰ ਚੱਕ ਕੇ ਫੜਾਤਾ ਮੈਂ ਲੈ ਕੇ ਮੁੜਿਆ ਆਇਆ। ਹਾਂਜੀ।
ਦੋ ਨੂੰ ਤਾਂ ਛੱਡੇ ਹੋਣੇ ਉਹਨਾਂ ਨੇ ਲਾਜ ਵੀ।
ਇਹ ਜੀ ਐਟਮ ਕਿਸੇ ਕੋਲੇ।
ਓ ਯਾਰ।
ਜਿਹਦਾ ਕੱਲ ਨੂੰ ਆਉਂਦੇ ਨੇ।